ਨਹੀਂ ਬਾਬਾ, ਹੱਥ ਜੋੜ ਕੇ ਖੜੋ। ਹਾਂ, ਜ਼ੋਰ ਲਾਓ, ਪੈਸੇ ਲਏ ਆ। ਜ਼ੋਰ ਲਾਓ, ਪੈਸੇ ਲਏ ਆ। ਜੇ ਸਰੀਰ ਨੂੰ ਪਸੀਨੇ ਨਾਲ ਭੇ ਕੇ ਘਰ ਨਾ ਲੈ ਗਏ ਤੇ ਆਹ ਮਾਇਆ ਸਾਲੀ ਪਚਣੀ ਨਹੀਂ ਜਿਹੜੀ ਦਾਦਿਆਂ ਨੇ ਦਿੱਤੀ ਹੈ। ਹੈਂ? ਇਹ ਮਾਇਆ ਪਚਣੀ ਨਹੀਂ। ਓ ਬਾਬਾ, ਕੀ ਸੋਚਦੇ ਹੋ ਕਿ ਇੱਕ ਸਬਜ਼ੀ ਵਾਲੇ ਕੋਲੋਂ ਸਬਜ਼ੀ ਤੁਲਾਉਣ ਵੇਲੇ ਤੁਸੀਂ ਪੁੱਛਦੇ ਹੋ ਅੰਗੂਰ ਕੀ ਰੇਟ ਨੇ? ਅਗਲਾ ਕਹਿੰਦਾ ਭਾਈ 200 ਰੁਪਏ ਕਿਲੋ। ਆਹ ਕਿਲੋ ਅੰਗੂਰ ਤੋਲੀ, ਉਹਦੇ ਚਾਰ ਪੰਜ ਅੰਗੂਰ ਸਾਈਡ ਚੋਂ ਚੱਕ ਕੇ ਖਾ ਲਏ। ਤੁਸੀਂ ਕੀ ਸੋਚਦੇ ਹੋ ਤੁਸੀਂ ਬਖਸ਼ੇ ਜਾਓਗੇ? ਜਿਹੜੇ ਚਾਰ ਅੰਗੂਰ ਖਾਧੇ ਆ, ਉਹਦਾ ਹਿਸਾਬ ਦੇਣਾ ਪਊਗਾ, ਯਾਦ ਰੱਖਿਓ। ਉਹ ਪਾਤਸ਼ਾਹ ਕਹਿੰਦਾ, ਓਏ ਜੇ ਤੂੰ ਕਿਲੋ ਤੁਲਵਾ ਰਿਹਾ, ਜੇ ਤੂੰ ਕਿਲੋ ਵਿੱਚ ਨਹੀਂ ਨਾ ਰੱਜਿਆ, ਤੇ ਉਹਦੇ ਚਾਰ ਅੰਗੂਰਾਂ ਨਾਲ ਵੀ ਨਹੀਂ ਰੱਜਦਾ। ਉਹਦਾ ਵੀ ਹਿਸਾਬ ਅੱਲਾਹ ਪਾਕ ਨੂੰ ਦੇਣਾ ਪਊਗਾ, ਵਾਹਿਗੁਰੂ ਨੂੰ ਦੇਣਾ ਪਊਗਾ। ਕਿਸੇ ਤੋਂ ਸਾਈਕਲ ਦੀ ਹਵਾ ਭਰਾ ਕੇ ਆਓ ਜਾਂਦਾ ਤੇ ਪੁੱਛਦੇ ਵੀ ਨਹੀਂ ਕਿ ਭਾਈ ਤੇਰੀ ਸੇਵਾ ਕੀ ਹੈ, ਤੇ ਤੂੰ ਕੀ ਸੋਚਦਾ ਬਖਸ਼ਿਆ ਜਾਏਗਾ? ਉਹਦਾ ਵੀ ਹਿਸਾਬ ਦੇਣਾ ਪਊਗਾ ਕਿ ਮੈਂ ਕਿੱਦਾਂ ਆਪਣੇ ਬੱਚੇ ਨੂੰ ਜਾ ਕੇ ਕਮਾਈ ਖਵਾ ਦਿਆਂ। ਆਹ ਪੋਲੇ ਪੋਲੇ ਗੀਤ ਗਾ ਕੇ, ਕਿਸੇ ਕੁੜੀ ਚਿੜੀ ਦਾ ਗਾਣਾ ਗਾ ਕੇ, ਕਿਸੇ ਨੂੰ ਆਹ ਤੂੰ ਉਹ ਕਰਦੀ ਨਹੀਂ, ਮੈਂ ਉਹ ਕਰ ਗਿਆ ਨਹੀਂ, ਇਹ ਗਾਇਕੀ ਨਹੀਂ ਹੈ। ਮੈਂ ਕਿਸੇ ਗੁਰੂਆਂ ਦੇ, ਆਹ ਬਾਬਾ ਬਖਸ਼ੀਸ਼ ਸਿੰਘ ਦੇ ਸਾਹਮਣੇ ਖੜਾ ਹੋ ਕੇ ਮੈਂ ਧੀਆਂ ਭੈਣਾਂ ਵਾਲੇ ਲੱਚਰ ਗੀਤ ਗਾਵਾਂ ਤੇ ਕੀ ਮੈਨੂੰ ਬਖਸ਼ੂਗਾ ਇਹ? ਬਖਸ਼ੂਗਾ? ਕਿੰਨਾ ਬਖਸ਼ ਦੂਗਾ? ਬਾਬਾ, ਫਕੀਰੀ ਬਹੁਤ ਦੂਰ ਹੈ, ਜਿਵੇਂ ਲੰਮੀ ਉੱਚੀ ਖਜੂਰ ਹੈ, ਚੜ੍ਹ ਜਾਵੇਂ ਚੂਪੇ ਪ੍ਰੇਮ, ਡਿੱਗ ਪਿਆ ਤੇ ਚੱਕਣਾ ਚੂਰ ਹੈ। ਫਕੀਰੀ ਦੇ ਰਾਹ ਬੜੀ ਦੂਰ ਨੇ। ਫਕੀਰੀ ਐ ਮਿਲ ਜਾਂਦੀ ਹੈ? ਜਿਨ੍ਹਾਂ ਨੂੰ ਬਾਬਾ ਬਖਸ਼ੀਸ਼ ਸਿੰਘ ਦਾ ਮਤਲਬ ਪਤਾ, ਹੱਥ ਖੜੇ ਕਰੋ ਮਾੜਾ ਜਿਹਾ, ਕਰਿਓ। ਮਤਲਬ ਪਤਾ ਹੈ? ਕੀ ਮਤਲਬ? ਇੱਕ ਬੀਬੀ ਉੱਠ ਕੇ ਆ ਕੇ ਦੱਸੇ ਨਾਮ ਦਾ ਕੀ ਮਤਲਬ ਹੈ ਬਖਸ਼ੀਸ਼ ਸਿੰਘ ਦਾ। ਬਖਸ਼ੀਸ਼ ਦਾ ਮਤਲਬ ਕੀ ਹੈ? ਤੁਹਾਨੂੰ ਕੀ ਲੱਗਦਾ ਇਹਦਾ ਨਾਮ ਹੈ ਬਾਬਾ ਜੀ ਦੇ ਮਾਂ ਪਿਓ ਨੇ ਰੱਖਿਆ? ਕਦੇ ਵੀ ਨਹੀਂ। ਫਕੀਰ ਦਾ ਨਾਮ ਕਦੇ ਕੋਈ ਘਰ ਦਾ ਨਹੀਂ ਰੱਖਦਾ ਹੁੰਦਾ, ਯਾਦ ਰੱਖੋ, ਪਹਿਲੀ ਆਪਣੀ ਆਪਣੀ ਲਾਈਨ 'ਚ ਲਿਖ ਲਓ। ਫਕੀਰ ਦਾ ਨਾਮ ਕਦੇ ਵੀ ਘਰ ਦਾ ਨਹੀਂ ਰੱਖਦਾ। ਇਹਨਾਂ ਦੇ ਨਾਂ ਧੁਰ ਦਰਗਾਹੋਂ ਛਪੇ ਛਪਾਏ ਆਉਂਦੇ ਆ, ਲਿਖੇ ਹੋਏ। ਬਖਸ਼ੀਸ਼, ਬਖਸ਼ੀਓ ਮੇਰੇ ਮਾਲਕ।